ਤੇ ਅਸੀਂ ਹੁਣ ਜਾਣਾ ਵਾ ਓਲਡ ਬਲਦੀਆ ਸਟਰੀਟ ਦੇ ਵਿੱਚ, ਤੇ ਸਾਹਮਣੇ ਆ ਚੁੱਕੀ ਆ, ਦੇਖੋ। ਦੇਖੋ, ਬਾ ਕਮਾਲ ਦੀਆਂ ਚੀਜ਼ਾਂ, ਕੱਪੜਿਆਂ ਤੋਂ ਲੈ ਕੇ ਮਸਾਲਿਆਂ ਤੱਕ, ਮਸਾਲਿਆਂ ਤੋਂ ਲੈ ਕੇ ਪਰਫਿਊਮਾਂ ਤੱਕ। ਵੀਡੀਓ ਬਣਾਓ, ਚਾਕਲੇਟ, ਖਜੂਰਾਂ। ਦੇਖੋ ਤੁਸੀਂ ਗ੍ਰੀਨ ਮਸਜਿਦ ਕਿੰਨੀ ਸੋਹਣੀ ਬਣਾਈ ਆ, ਕੋਰਨਰ ਦੇ ਉੱਪਰ ਦੋਵੇਂ ਪਾਸੇ ਰੋਡ ਤੇ ਵਿੱਚ ਮਸਜਿਦ ਬਹੁਤ ਸੋਹਣੀ ਲੱਗੀ। ਮੈਂ ਰੁੱਕ ਕੇ ਵੀਡੀਓ ਬਣਾਈ ਇਹਦੀ। ਤੇ ਇੱਧਰ ਸਾਡਾ ਕੀ ਕਰਨ ਡਿਆ ਵੇਖੋ। ਹਾਂ ਤਾਜ, ਤੂੰ ਅੱਗੇ ਆੜੇ ਲੱਗ ਗਿਆ। ਅੱਗੇ ਨੂੰ ਚੱਲੀ, ਆ ਜਾਓ ਗੋਲਡ ਵਾਲੇ, ਆ ਜਾ। ਸਾਹਮਣੇ ਹੈਗੀ ਆ ਗੋਲਡ ਵਾਲੀ ਮਾਰਕੀਟ, ਜਿਹਨੇ ਸਾਡੇ ਪੰਜਾਬੀ ਸਿੰਗਰ ਨਿਰਵੈਰ ਪੰਨੂ ਨੇ ਵੀ ਗਾਣਾ ਬੋਲਿਆ ਸਿਟੀ ਆਫ ਗੋਲਡ ਘੁਮਾ ਦੂ ਬੱਲੀਏ। ਉੱਥੇ ਜਾਂਦੇ ਪਏ ਆ। ਤੇ ਦੇਖੋ ਗੱਡੀ ਕਿੰਨੀ ਪਿਆਰੀ ਛੋਟੀ ਜਿਹੀ ਨੈਨੋ।
All right, all right. If we're gonna buy, we should buy.
ਛੋਟੇ ਛੋਟੀਆਂ ਗੱਡੀਆਂ ਸਿਟੀ ਦੇ ਵਿੱਚ, ਜਾਣੀ ਕਿ ਛੇਤੀ ਇੰਟਰ ਹੋ ਜਾਂਦੀਆਂ। ਤੇ ਹੁਣ ਅਸੀਂ ਦੁਬਈ ਦੀ ਗੋਲਡ ਸਿਟੀ, ਜਿਹੜਾ ਤੁਸੀਂ ਸੁਣਿਆ ਹੈ ਬਹੁਤ ਫੇਮਸ ਮਾਰਕੀਟ ਹੈ, ਉਹਦੇ ਵਿੱਚ ਆ ਗਏ ਆ। ਤੇ ਚਾਰ ਚੁਫੇਰੇ ਗੋਲਡ ਦਾ ਹੀ ਹੈ ਸਾਰਾ ਕੰਮ, ਦੇਖੋ।
ਤੁਸੀਂ ਦੇਖ ਸਕਦੇ ਹੋ ਕਿੰਨਾ ਤਗੜਾ ਹਾਰ ਆ ਭਾਈ, ਕਰੋੜਾਂ ਦਾ ਹੀ ਹੋਊਗਾ। ਕਿਰਪਾਨ ਵੀ ਬਣਾਈ ਇਹਨਾਂ ਸੋਨੇ ਦੀ।
真的有一点点那么黄。要爬就进去，
ਅੰਦਰ ਜਾ ਕੇ ਵੇਖੀਏ, ਆਜੋ ਅੰਦਰੋਂ ਤੇ ਸਾਰੇ ਵੇਖ ਵੇਖ ਕੇ ਆਉਂਦੇ। ਸੁਣ, ਅੰਦਰ ਜਾ ਕੇ ਵੇਖੀਏ, ਅੰਦਰ ਹੋ ਗਏ। ਆਜੋ। ਆਓ, ਉੱਥੇ ਜਾਓ। ਸੋਨੂ, ਆ ਜਾ। ਤੇ ਬੋਟ ਸਾਡੀ ਗਈ ਹੈ ਚੱਲ ਤੇ ਅਸੀਂ ਘੁੰਮਦੇ ਫਿਰਦੇ ਆ ਦੁਬਈ ਦੇਖੋ। ਕਪਤਾਨ, ਕਪਤਾਨ, ਕਪਤਾਨ ਨੇ ਸੁਣੀ ਨਹੀਂ ਗੱਲ। ਕੋਈ ਗੱਲ ਨਹੀਂ, ਉਹ ਵੀ ਦੇਖੋ ਖਾਲੀ ਪਈਆਂ ਉੱਥੇ। ਹੁਣ ਉਹਨੇ ਲੱਗਣਾ ਆਣ ਕੇ ਲਾਈਨ 'ਚ ਹਨਾ। ਯਾਰ, ਬੱਸਾਂ ਵਾਂਗੂ ਹੀ ਆ ਕਿ ਜਿੱਦਾਂ ਉਹਦੀ ਲੰਘ ਦੂਜੀ ਲਾਤੀ ਹਨਾ।
ਦੇਖੋ, ਆ ਆ ਆ ਆ ਆਏ ਆਏ ਆਏ, ਫੜਾ ਫੜ ਲਾ ਯਾਰ, ਇੰਨੀ ਲਾਗੋਂ ਦੀ ਡਰਦੇ ਹੀ ਨਹੀਂ।
ਠੀਕ ਆ।
ਦੇਖ ਆ ਵੇ, ਕੁਝ ਇਹਨਾਂ ਨੂੰ ਪਾਉਣਾ ਚਾਹੀਦਾ, ਖਾਂਦੇ ਕੀ ਸੋਹਣੂ ਇਹ? ਸੋਹਣੂ, ਕਿੱਦਾਂ ਦਾ ਲੱਗਾ ਇੱਥੇ ਆਣ ਕੇ?
ਬੜਾ ਵਧੀਆ।
ਆ ਦੇਖ, ਆ ਆ ਜਾ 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 ਆ ਜਾ, ਬਹਿ ਜਾ ਬਹਿ ਜਾ ਮੇਰੇ ਹੱਥ ਤੇ ਬਹਿ। ਵਾਹ
ਨਾਜੇ ਨਾਜ ਵੀਰ ਨਾਜ
ਵਾਹ, ਕਮਾਲ ਬਣਾਈਆਂ ਚੀਜ਼ਾਂ ਯਾਰ। ਸਾਡੇ ਮਗਰ ਹੁਣ ਕਿੰਨੇ ਸੋਹਣੇ ਸੋਹਣੇ ਬ- ਬ- ਕੀ ਨੇ ਬਗਲੇ ਆ ਕਿ ਕਬੂਤਰ ਆ ਇਹ? ਪਤਾ ਨਹੀਂ ਦੁਬਈ ਦੇ ਕਿੱਦਾਂ ਦੇ ਪੰਛੀ।
ਨਾਜ
ਉਹ ਪਾਣੀ ਤੇ ਬਹਿ ਗਏ ਹੋਏ ਆ। ਦੇਖੋ, ਇੱਧਰ ਪਾਣੀ ਤੇ ਬੈਠੇ ਆਵੇ
ਨਾਜ ਨਾਜ ਨਾਜ।
ਯਾਰ। ਡੁੱਬਦੀ ਡੁੱਬਦੀ ਨਹੀਂ ਉਹ ਭਰਾਵਾ, ਪੈ ਪਤਾ ਨਹੀਂ ਕਿਹੜੇ ਸਾਡੇ ਇਹ ਖੰਭ ਗਿੱਲੇ ਹੋ ਜਾਂਦੇ, ਫਿਰ ਵੀ ਉੱਡ ਪੈਂਦੇ ਹਨਾ।
ਹੈਂ?
ਉਧਰ ਫਲਾਈਟ ਉੱਡ ਪਈ।
ਆ ਵਿਖਾਲਦੀ, ਕੋਈ ਨਹੀਂ, ਪਹਿਲਾਂ ਫਰੂਟ ਵੇਖ ਲਾ।
ਇੱਕ ਰੁਪਈਆ ਫੜਾ, ਇੱਕ ਰੁਪਈਆ ਫੜਾ।
ਭੱਜਿਆ ਹੈਗਾ ਰੁਪਈਆ ਹੈਗਾ ਪੰਜਾਬ ਦੇ ਤੁਹਾਨੂੰ ਕਹਿੰਦੇ ਬੱਚੇ ਨਹੀਂ ਹੈਗਾ ਹੈਗਾ ਉਹਦੇ ਬੱਚੇ ਨੇ ਥੋੜੇ ਥੋੜੇ।
ਆ ਰੁਪਈਆ।
ਇਹਦੇ ਵਿੱਚ ਸਾਨੂੰ ਇਸ ਇਸ ਸਟੇਸ਼ਨ ਤੋਂ ਦੂਜੇ
ਆ ਵਾਲਾ
ਆਹੋ ਆਹੋ।
ਸਟੇਸ਼ਨ ਤੇ ਜਾ ਕੇ ਨਾ ਇੱਕ ਇੱਕ ਦਰਾਮ ਚ ਪਰ ਪਰਸਨ ਦਾ ਇੱਕ ਦਰਾਮ। ਤੇ ਦੇਖੋ ਕਪਤਾਨ ਸਾਹਿਬ,
ਇਹ ਲਓ ਬਾਈ।
ਨਾਜੋ
ਨਾਲ ਨਾਲ ਬਹੁਤ ਸੋਹਣੇ ਹੋਟਲ ਬਣੇ ਨੇ ਤੇ ਹੋਟਲਾਂ ਦੇ ਵਿਊ ਜਿਹੜੇ ਖਾਂਦੇ ਪਏ ਨੇ, ਉਹ ਸਾਡੇ ਵੱਲ ਦੇਖਦੇ ਪਏ ਨੇ।
ਨਾਜ
ਬਹੁਤ ਆ ਦੇਖੋ, ਖਾਲੀ ਨੇ ਆਪਣੇ ਸਟੇਸ਼ਨ ਤੇ ਨੰਬਰ ਨੰਬਰ ਬਾਈ ਨੰਬਰ ਤੁਰੀ ਜਾਂਦੀ ਹੈ। ਇੱਕ ਉਹ ਦੇਖੋ, ਫਿਰ ਫੁੱਲ ਭਰੀ ਉਹ ਦੇਖੋ। ਵਾਹ, ਬਗਲ ਦੇ ਵਿੱਚ ਉਹ ਯਾਰ ਉਹਨਾਂ ਨੂੰ ਪੌਪਕੌਰਨ ਪਾਉਂਦੇ ਆ, ਖਾਂਦੇ ਵਿਚਾਰੇ ਆ। ਮੈਨੂੰ ਪਤਾ ਹੁੰਦਾ ਕਿ ਮੈਂ ਲੈ ਕੇ ਆਉਂਦੇ ਇੱਥੋਂ।
ਹਵਾ ਠੰਡੀ ਲੱਗਣ ਲੱਗੀ ਨਾ।
ਆਹ ਮੱਛੀਆਂ ਸੋਨੂੰ ਪਾ ਫੜਨ ਡਈ। ਆਹ ਦੇਖੋ, ਮੱਛੀਆਂ ਵੀ ਫੜਦੇ ਪਏ। ਗੁੱਡੀ ਲਾਈ ਉਹਨਾਂ ਦੋਵਾਂ ਜਾਣਿਆਂ ਨੇ। ਹਾਂਜੀ, ਆਓ ਆਓ ਆਓ।
ਅੱਜ ਖਾਏ ਇਹਨੂੰ ਮੈਂ ਦੇਖਣ ਦੀ ਝਾੜੀ
ਤੇ ਸਾਡਾ ਸਟੇਸ਼ਨ ਆ ਗਿਆ ਵਾ। ਲਓ ਜੀ, ਲਾ ਦੇ ਲਾ ਦੇ ਕਪਤਾਨ ਨੇ ਲਾ ਦੇਣੀ ਹੋਇਆ ਡਰਾਈਵਿੰਗ। ਇਹ ਚਲੋ ਚਲੋ ਜੀ, ਸਾਡਾ ਸਟੇਸ਼ਨ ਆ ਗਿਆ ਤੇ ਹੁਣ ਅਸੀਂ ਚੱਲਦੇ ਪਏ ਹਾਂ ਬੁਰਜ ਖਲੀਫਾ ਵੱਲ ਨੂੰ। ਤੇ ਵੀਡੀਓ ਵਿੱਚ ਬਣੇ ਰਹੋ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਹਾਏ ਤੇ ਸਪੇਸ ਪਾਤੀ ਇਹਨੇ।
ਨਵਾਂ ਨਵਾਂ ਚੈਨਲ ਬਣਾਇਆ ਤੇ ਪਹਿਲੀ ਵਾਰੀ ਦੁਬਈ ਆਏ ਆ ਟੂਰਿਸਟ ਵੀਜ਼ੇ ਤੇ।
ਆਹ ਅਗਲਾ ਲੱਗਾ ਫੋਨ
ਤੇ ਦੇਖੋ ਇਹ ਉਹ ਲੱਗੇ ਨਾਲ ਪੂਰਾ, ਕੀ ਬਾਤ ਹੈ, ਡਰਾਈਵਰ ਪੂਰਾ ਘੈਂਟ। ਆ ਜਾਓ ਇੱਧਰ ਵੇਖ, ਉੱਤੇ ਸੁਣ ਕੀ ਬਣ ਗਏ। ਹਾਂ। ਤੇ ਗੋਲਡ ਮਾਰਕੀਟ ਘੁੰਮਣ ਤੋਂ ਬਾਅਦ ਅਸੀਂ ਹੁਣ ਚੱਲੇ ਆ ਬੁਰਜ ਖਲੀਫਾ ਵੱਲ ਨੂੰ ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਅਸੀਂ ਆ ਗਏ ਆ ਬਾਹਰਲੇ ਪਾਸੇ
ਅਜੇ
ਤੇ ਅਸੀਂ ਬੁਰਜ ਖਲੀਫਾ ਵਾਲੇ ਰੋਡ ਤੇ ਆ ਗਏ ਆ। ਤੇ ਇਸ ਬਿਲਡਿੰਗ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ, ਜਿਹੜੀ ਆਂਡੇ ਦੀ ਸ਼ੇਪ ਨਾਲ ਬਣੀ ਹੋਈ ਹੈ ਦੁਬਈ ਦੇ ਵਿੱਚ। ਇਹਦੇ ਵਿੱਚ ਬਹੁਤ ਦੁਨੀਆ ਤੋਂ ਪਰੇ ਤੋਂ ਪਰੇ ਚੀਜ਼ਾਂ ਯਾਨੀ ਕਿ ਬਣਾਈਆਂ ਫਿਊਚਰ ਵਿੱਚ ਜਿਹੜੀਆਂ ਆਉਣ ਵਾਲੀਆਂ ਵਾ। ਤੇ ਇਸ ਵੇਲੇ ਤੇ ਅਸੀਂ ਇਹ 'ਚ ਨਹੀਂ ਜਾਵਾਂਗੇ ਕਿਉਂਕਿ ਅਸੀਂ ਪਹਿਲਾਂ ਸਾਡਾ ਮੇਨ ਟੌਪਿਕ ਹੈ ਜਾਣ ਦਾ ਬੁਰਜ ਖਲੀਫਾ। ਤੇ ਬੁਰਜ ਖਲੀਫਾ ਨੂੰ ਜਾਂਦੇ ਪਏ ਆ। ਦੇਖੋ ਕਿਹੜੇ ਕਿਹੜਾ ਤਗੜੀਆਂ ਇਮਾਰਤਾਂ ਲਾਗੇ ਲਾਗੇ ਬਣੀਆਂ, ਵੀਹ ਵੀਹ ਪੱਚੀ ਪੱਚੀ ਪੰਜਾਹ ਪੰਜਾਹ ਸੱਠ ਸੱਠ ਮੰਜ਼ਲੀ ਤੇ ਆਮ ਹੀ ਆ ਨਾ। ਤੇ ਚਲੋ ਵੀਡੀਓ ਦੇਖਿਓ ਪੂਰੀ, ਚੰਗੀ ਲੱਗੀ ਤੇ ਲਾਈਕ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਓਕੇ ਜੀ। ਹਾਂਜੀ, ਤੇ ਅਸੀਂ ਪਹੁੰਚ ਗਏ ਦੁਬਈ ਬੁਰਜ ਖਲੀਫਾ। ਤੁਸੀਂ ਦੇਖ ਸਕਦੇ ਹੋ ਗੱਡੀ ਪਾਰਕਿੰਗ ਦੇ ਵਿੱਚ ਅਸੀਂ ਲਾਉਂਦੇ ਪਏ ਆ ਦੁਬਈ ਮਾਲ ਦੇ ਵਿੱਚ। ਤੇ ਦੁਬਈ ਮਾਲ ਦੇ ਵਿੱਚੋਂ ਦੀ ਹੁੰਦੇ ਆ ਅਸੀਂ ਸਿੱਧਾ ਆਪਾਂ ਬੁਰਜ ਖਲੀਫਾ ਵੱਲ ਜਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਵੀਡੀਓ ਨਾਲ ਬਣੇ ਰਹੋ। ਤੇ ਤੁਹਾਨੂੰ ਦਿਖਾਉਂਦੇ ਆ ਬੁਰਜ ਖਲੀਫਾ। ਤੇ ਦੇਖੋ ਬਾਹਰਲਾ ਪਾਸਾ ਬੁਰਜ ਖਲੀਫਾ ਤੋਂ ਦੁਬਈ ਮਾਲ ਤੇ ਆ। ਇਸ ਟਾਈਮ ਆਹ ਅਸੀਂ ਜਿਹੜਾ ਸਾਡੇ ਟਰੈਕ ਜਾਂਦੇ ਪਏ, ਇਹ ਪਾਰਕਿੰਗ ਦੇ ਵਿੱਚ ਜਾਂਦੇ ਪਏ ਨੇ, ਦੇਖ ਸਕਦੇ ਹੋ।
ਨਾ ਜੇ
ਆ ਲਓ ਹੁਣ ਏਦਾਂ ਫੋਨ ਇੱਥੇ ਰੱਖੋ ਨਾਲ, ਹਾਂ ਆ ਲਓ ਫੜੋ, ਏਦਾਂ ਗਾਂਹ ਰੱਖੋ ਫੋਨ, ਤੁਹਾਡਾ ਡੱਬੇ ਦਾ ਹੱਥ ਰੱਖ ਲਓ, ਹਾਂ ਇੱਥੇ ਰੱਖੋ, ਸਿੱਧੇ ਰੱਖੋ ਜਰਾ।
ਆਹ ਵਿਖਾ ਲੈਂਦੀ ਆ ਤੇ ਆਹ ਤੇ ਵੇਖ ਲਾ ਬੰਦਰੀਏ ਭੌਂਕੀ ਜਾਂਦੀ ਹੈ।
ਦੱਸੋ ਇਹਨਾਂ ਨੂੰ, ਅਹ, ਬੋਲੋ ਨਾਲੇ ਕੁਛ, ਕਿੱਥੇ ਜਾ ਰਹੇ ਹਾਂ ਅਸੀਂ, ਕਿੱਥੇ ਪਹੁੰਚ ਗਏ?
ਹੂੰ।
ਹਾਂ ਇੱਧਰ ਦੇਖ, ਆਹ ਦੇਖ ਸਾਹਮਣੇ, ਸਾਹਮਣੇ ਬੁਰਜ ਖਲੀਫਾ ਲਿਆਉਣਾ ਸੋਨੂੰ।
ਨਹੀਂ, ਮੈਂ ਬੋਲਣਾ ਕੁਛ ਨਹੀਂ। ਹਾਂਜੀ ਭਾਜੀ, ਲਿਆਉਣ ਡਿਆ ਵਾਂ ਮੈਂ, ਸਾਰਾ ਹੀ ਲਿਆਤਾ ਹੋਵੇ।
ਹਾਂ ਸੋਹਣੀ ਪਤਾ ਉੱਪਰ ਹੀ ਨਾ ਆਏ ਜੀ।
ਦੇਖਿਆ ਖਲੋ ਕੇ ਜਿਹੜੀ ਲਾਗੇ ਦੀ ਵੀਡੀਓ ਬਣਨੀ ਨਾ, ਜਿੱਦਾਂ ਦੀ ਮਰਜ਼ੀ ਬਣਾ ਲਾ।
ਉਹ ਵੀ ਬਣਾਉਣੀ ਹੈ, ਸਾਰੀ ਬਣਾਉਣੀ, ਸਾਰੀ ਬਣਾਉਣੀ ਹੈ।
ਤੇ ਇਹ ਐਂਟਰੀ ਤੇ ਹੁਣ ਹੋ ਗਈ ਆਪਣੀ, ਹੋਰ ਕੀ ਕਰਨਾ ਹੀ ਹੁਣ ਇੱਥੇ ਬਸ।
ਨਹੀਂ, ਉਹਨਾਂ ਨੂੰ ਸਾਰੇ ਦੱਸਣਾ ਨਾ ਫੈਨਸ ਨੂੰ।
ਆ ਤਾਂ ਹੁਣ ਆ ਗੱਡੀ ਲੱਗੇ ਜੇ ਪਾਰਕ ਚਲਾਉਣ।
ਯਾਰ ਮੈਨੂੰ ਫੜਾਓ ਇੱਧਰ, ਮੈਂ ਬਣਾਵਾਂ, ਇੱਧਰ ਬਣਦੀ ਏ।
ਨਹੀਂ ਨਹੀਂ, ਆ ਬਣ ਗਈ ਹੁਣ। ਹੁਣ ਆਹ ਗੱਡੀ ਇੱਧਰ ਨੂੰ ਘੁੰਮ ਗਈ ਸਾਡੀ, ਖਲੀਫਾ ਬੁਰਜ ਉਧਰ ਰਹਿ ਗਿਆ ਏ। ਹੁਣ ਗੱਡੀ ਲੱਗੇ ਜੀ ਇਹ ਲਾਉਣ ਪਾਰਕ 'ਚ।
ਖਲੋ ਖਲੋ ਖਲੋ। ਹਾਂ, ਪਾਰਕਿੰਗ ਪਾਰਕ ਚ।
ਬਸ ਆਹ ਗੱਲ ਕਹਿਣੀ ਹੈ, ਪਾਰਕ ਕਹਿ ਦੋ, ਪਾਰਕਿੰਗ ਕਰਾ ਦੋ, ਫਿਰ ਕੀ ਹੈ।
ਅੱਛਾ ਠੀਕ ਹੈ। ਆਹੀ ਕਿੱਧਰਲੇ ਪਾਸੇ ਆਈ ਯਾਰ?
ਫਿਰ ਕੀ ਆ ਆ ਆ ਆ ਆ ਆ ਤਰ੍ਹਾਂ ਹੀ ਹੁੰਦਾ ਵਾ।
ਇੱਧਰ ਤੇ ਨਹੀਂ ਜਾਣਾ ਤੁਹਾਨੂੰ ਕਿਤੇ,
ਇਹ ਚੇਤਾ ਭੁੱਲ ਗਿਆ, ਗੱਡੀ ਤੇ ਅਸੀਂ ਵੀ ਇੱਥੇ ਲਾਈ ਸੀ।
ਹਨਾ? ਪਿੱਛੇ ਕਰਨੇ ਆ ਥੋੜਾ ਜਿਹਾ।
ਓਏ ਧਿਆਨ ਨਾ ਕਰਿਆ ਕਰ, ਗੱਡੀ ਉਹ ਉਹਨੇ ਪਿੱਛੇ ਲਾਈਟ ਦੇਤੀ ਤੈਨੂੰ।
ਕੀ ਹੋਇਆ ਵਾ ਯਾਰ? ਮੈਂ ਤਾਂ ਦੇਖਿਆ ਵਾ, ਤੁਸੀਂ ਮੈਨੂੰ ਹੋਰ- ਮੈਂ ਮੈਨੂੰ ਪਤਾ ਬੈਕ ਦਾ ਗੇਅਰ ਮੈਂ ਦੇਖ ਕੇ ਪਾਉਣਾ ਸੀ।
ਅੱਜ ਬੈਠ ਜਾ ਪੁੱਤ, ਕਸੂਰ ਤੇਰਾ ਨਿਕਲ ਜਾਣੇ ਸਾਰਾ, ਬਹਿ ਜਾ ਆਰਾਮ ਨਾਲ।
ਗੂਗਲ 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 ਤਾਂ ਗੂਗਲ ਗੂਗਲ
ਗੂਗਲ।
ਇਹਦੇ ਜਾ ਕਹਿੰਦਾ
ਹਾਂ ਹਾਂ ਠੀਕ ਹੈ, ਇੱਧਰ ਓਕੇ ਸਰ ਜੀ, ਇੱਧਰ ਜਾਂਦੇ ਆ।
ਬਾਬਾ ਬਿਲਡਿੰਗਾਂ ਸੋਹਣੀ ਹੈ।
ਇੱਦਾਂ ਸੁਣੋ, ਇੱਦਾਂ ਗਲੀ 'ਚ ਗੱਲ ਵਾ। ਸੁਣੋ, ਆਹ ਕਿੱਥੇ ਜੇ ਕਿ- ਕਿੰਨੀ ਗਲੀ ਬਣਾਈ ਹੈ।
ਇਹ ਇਹ ਆ ਵੀ ਲ- ਇਹ ਦੂਜਾ ਮਰ ਚੇਤਾ ਰੱਖੀ, ਨਹੀਂ ਤੇ ਸਾਰੀ ਦਿਹਾੜੀ ਰਾਤ ਤੇ ਲੰਘ ਜੂ ਗੱਡੀ ਲੱਭਦੀ ਇੱਥੋਂ।
ਹਾਂ, ਚੇਤਾ ਰੱਖਣਾ। ਆਪਾਂ ਉਹਦੀ ਜਿੱਥੇ ਲਾਉਣੀ ਹੈ ਨਾ, ਉਹਦੀ ਫੋਟੋ ਖਿੱਚ ਲੈਣੀ ਹੈ ਪਿੱਲਰ ਦੇ ਉੱਤੇ, ਪੀ ਵਨ ਪੀ ਟੂ ਜੋ ਵੀ ਲਿਖਿਆ ਹੋਊਗਾ।
ਫੋਟੋ ਖਿੱਚ ਲਈ। ਹਾਂ, ਅਸੀਂ ਬੜੇ
ਸਹੀ ਗੱਲ ਹੈ, ਨਹੀਂ ਤੇ ਕਈਆਂ ਨੂੰ ਕ- ਲੱਭਦੀ ਨਹੀਂ ਬਾਅਦ ਚੋਂ।
ਲੱਭਦੇ, ਅਸੀਂ ਪਿਛਲੀ ਵਾਰੀ
ਸਹੀ ਗੱਲ।
ਹਾਂ, ਤਾਜ ਵੀ ਆਂਦਾ।
ਆਏ, ਸਾਨੂੰ ਪਤਾ ਆ ਨਾ।
ਹਾਂ, ਸਹੀ ਗੱਲ, ਤਾਜ ਵੀ ਆਂਦਾ।
ਸਾਬਾ ਅੱਕ ਗਿਆ ਸੀ, ਆਂਦਾ ਲੱਭੋ ਤੁਸੀਂ, ਮੈਂ ਬਹਿ ਗਿਆ ਸੀ ਉੱਥੇ। ਕਹਿੰਦਾ ਜਦੋਂ ਲੱਭ ਜੂ ਮੈਨੂੰ ਦੱਸ ਦਿਓ।
ਲੈ ਬਸ। ਆਹਾ,
ਅੱਜ ਬਹਿ ਜਾ ਪੁੱਤ।
ਮੁਝੇ ਕੋਈ ਨਹੀਂ ਡਰ ਲੱਗਦਾ।
Bluetooth mode disconnected.
ਹਾਏ ਭਰਾਵਾ, ਤੂੰ ਕਿੱਧਰ ਲੱਗ ਪਈ ਨਾ
ਇਹਨੂੰ ਬ- ਬ- ਬੰਦ, ਸੁੱਚ ਬੰਦ ਕਰ ਦੇ ਨਾ।
ਕੱਟ। ਬਹਿ ਜਾ ਪੁੱਤ, ਬਹਿ ਜਾ ਪੁੱਤ, ਤੈਨੂੰ ਗਾਲਾਂ ਪੈਣੀਆਂ ਅੱਗੇ, ਮੇਰੇ ਵਾਲਾ ਅੱਖਾਂ ਕੱਢਣ ਵਾਲੀ ਹੋ ਗਈਆਂ ਜਿਹੜੀਆਂ ਪਿੱਛੇ ਹੋ ਜਾ ਹੁਣ।
ਇੱਕ ਲਾ ਗਿਆ, ਇੱਕ ਲਾ ਗਿਆ,
ਬੋਲ ਚੱਲੇ
ਲਓ ਜੀ।
ਧਿਆਨ ਨਾਲ, ਧਿਆਨ।
ਥੋੜੇ ਜਿਹਾ ਨੇ ਬਸ।
ਜਦੋਂ ਕੋਕ ਦਾ ਕੋਈ ਪਾਉਣਾ ਹੁੰਦਾ, ਮੈਨੂੰ ਪਹਿਲਾਂ ਦੱਸ ਦਿਆ ਕਰੋ।
ਕਿਉਂ?
ਕਈ ਵਾਰੀ ਰੇਸ ਦੇ ਚ ਮੈਂ ਉਸ ਹਿਸਾਬ ਨਾਲ ਹੌਲੀ ਰੱਖਾਂ। ਲਓ ਜੀ,
ਇੱਕ ਲਾ ਗਿਆ।
ਅਸੀਂ ਹੁਣ ਇਹਨਾਂ ਦੇ ਪਿੱਛੇ ਪਿੱਛੇ ਚੱਲੇ ਆ। ਰੇਂਜ ਰੋਵਰ ਤੇ ਵੀ ਖਲੋਤੀ ਪਹਿਲੇ ਨੰਬਰ ਤੇ ਸਵਾਗਤ ਕੀਤਾ।
ਵਾਓ, ਬਿਊਟੀਫੁਲ।
ਕਿਹੜੇ ਪਾਸੇ ਚੱਲੀਏ?
ਵਾਓ, ਮੁਝੇ ਕਿਤਨੇ ਸ਼ਰਮੀਜੇ।
ਆਹ ਨਿਕਲੇ ਲੱਗਦੀ
ਇੱਥੇ ਪਾਰਕ ਲੱਭ ਜਾਣੀ ਐ, ਇਹ ਨਹੀਂ ਹੁੰਦੇ ਵੀ ਲੱਭਣੀ ਨਹੀਂ।
ਤੂੰ ਮੇਰੀ ਗੱਲ ਸੁਣ, ਇਹ ਬਿਸਕੁਟ ਕਿੱਥੋਂ ਲੱਭ ਲਈ ਫੇਰ?
ਵੇਖਿਆ, ਇਹ ਫ੍ਰੀ ਆ, ਇਹ ਚ ਕੋਈ ਪੈਸਾ ਨਹੀਂ, ਭਾਵੇਂ ਜਿੰਨੇ ਤੋਂ ਮਰਜ਼ੀ ਤੇਰੀ
ਇਹ
ਮਾਲ ਦੀ ਹੈ ਨਾ, ਮਾਲ ਦੀ ਪਾਰਕਿੰਗ ਜਾਣੀ ਕਿ ਹਨਾ।
ਗੱਡੀ ਲੱਗੀ। ਹਾਂ ਹਾਂ, ਕੋਈ ਚੱਕਰ ਨਹੀਂ ਇੱਥੇ।
ਉਹ ਉਹ ਖਾਲੀ ਜੇ ਨਾ ਲਾ ਲਾਈ ਕਿਸੇ ਨੇ, ਉਹ ਲਾਤੀ ਉਹ ਨਿਸ਼ਾਨ ਪੈਟਰੋਲ।
ਆਹ ਦੇਖੋ, ਆਹ ਵਾਲਾ ਨਿਸ਼ਾਨ ਦਿਖਾਓ ਜਿਹੜਾ ਪੀ ਦੇ ਅੱਗੇ ਰੈੱਡ ਨਹੀਂ ਚੱਲਣ ਡਿਆ ਆਹ ਉੱਪਰ।
ਹਾਂਜੀ।
ਇਹ ਰੈੱਡ ਦਾ ਮਤਲਬ ਕਿ ਇੱਧਰਲੇ ਪਾਸੇ ਪਾਰਕਿੰਗ ਬੁੱਕ ਆ। ਜਿੱਥੇ ਗ੍ਰੀਨ ਹੋਊਗਾ ਨਾ, ਉੱਥੇ ਸਮਝ ਲੈ ਕਿ ਖਾਲੀ ਆ।
ਅੱਛਾ ਕੀ ਅੱਗਾ
ਬਸ ਇੱਦਾਂ ਤੁਰ ਫਿਰ ਕੇ ਲੱਭਣੀ ਪੈਣੀ ਹੈ ਨਾ।
ਹਾਂ, ਖੱਜਲ ਖਰਾਬ ਹੋਣਾ ਪੈਂਦਾ ਥੋੜਾ ਜਿਹਾ।
ਯਾਰ ਕਿੰਨੀ ਕੁ ਗੱਡੀ ਲੱਗੀ ਹੋਊਗੀ ਸੋਹਣੀ, ਕੋਈ ਆਈਡੀਆ?
ਬਹੁਤ ਜ਼ਿਆਦਾ। ਦੁਬਈ ਮਾਲ ਪਤਾ ਕਿੰਨਾ ਮਸ਼ਹੂਰ ਆ?
ਹਾਂ,
ਤੁਸੀਂ ਥੱਕ ਜਾਣਾ, ਤੁਹਾਡੇ ਕੋਲ ਸਾਰਾ ਨਹੀਂ ਵੇਖਿਆ ਜਾਣਾ।
ਹੂੰ,
ਤੇ ਨਾਲ ਹੀ ਖਲੀਫਾ ਬੁਰਜ ਆ, ਇਹ ਕਿਤੇ ਮਸ਼ਹੂਰੀ ਆ ਦੁਬਈ ਮਾਲ ਦੀ।
ਬਿਲਕੁਲ ਬਿਲਕੁਲ।
ਹੁਣ ਮੈਂ ਗੱਲਾਂ ਕਰੀ ਜਾਣ ਡਿਆ, ਪੀਤੀ ਕਾਹਦੀ ਕੱਟ ਕੁੱਟ ਦਵੀਂ।
ਨਹੀਂ ਨਹੀਂ ਨਹੀਂ, ਗੱਲਾਂ ਕਰਾਂਗੇ ਤੇ ਸਾਡੇ ਆਡੀਅੰਸ ਨੂੰ ਪਤਾ ਲੱਗੂਗਾ ਸਾਰੀਆਂ ਗੱਲਾਂ ਬਾਤਾਂ ਬਾਰੇ, ਕਿੱਦਾਂ ਆਉਣਗੇ, ਉਹਨਾਂ ਨੂੰ ਆਸਾਨ ਹੋ ਜਾਏਗਾ ਇੱਥੇ। ਸਹੀ ਹੈ ਨਾ?
ਠੀਕ ਆ।
ਆਹੋ, ਆ ਵੇ ਗੱਡੀਆਂ।
ਪਾਸਾ ਨਾ ਕਢਾ ਦੀ ਮੇਰਾ।
ਸਹੀ ਆ, ਸਹੀ ਆ ਪਾਪਾ।
ਸਹੀ ਹੈ, ਠੀਕ ਹੈ।
ਤੂੰ ਬਿਸਕੁਟ ਖਾਈ ਜਾਣਾ ਏ ਹੈਂ ਮਤੇ।
ਚਲੋ ਬਿਸਕਟ ਵੀ, ਕੋਲਡ ਡਰਿੰਕ ਵੀ ਵਿੱਚੇ ਮੈਨੂੰ ਪਾ ਕੇ ਦਿਓ ਥੋੜੀ ਜੀ।
ਨਾ ਨਾ, ਸ਼ੂਗਰ।
ਆਹੋ,
ਗੱਲ ਖਤਮ,
ਥੋੜਾ ਜਿਹਾ ਇੰਨਾ ਕੁ ਕੱਪ ਜਿਹਾ
ਇਹ ਚ ਨਹੀਂ ਹੁੰਦੀ ਨਾ
ਸਟੋਰੀ ਖਤਮ।
ਨਿੰਮ ਗੋਲੀ
ਪੈਪਸੀ ਚ ਨਾ ਕੋਕ ਚ ਹੀ ਹੁੰਦੀ ਇੰਨੀ।
ਨਾ ਨਾ, ਬਹੁਤ
ਤੋੜੀ ਖਤਮ।
ਡਿਊ ਚ ਹੁੰਦੀ ਹੈ ਨਾ।
ਹਾਂ, ਡਿਊ ਮਾੜਾ ਹੀ ਜ਼ਿਆਦਾ।
ਇੱਧਰ ਹੋ ਜਾ, ਤੇਰੀ ਉਹਨੇ ਬਰਛਾ ਮਾਰ ਕੇ ਪੱਕੀ ਪੜਨੀ ਹੋ।
ਵੀਡੀਓ ਬਣ ਰਹੀ ਸਾਡੀ।
ਕੱਟੋ।
ਕੱਟੋ ਤਾਂ ਫਿਰ ਮੇਰੇ ਚੈਨਲ ਕਿੱਦਾਂ ਮੇਰੇ ਸਬਸਕ੍ਰਾਈਬਰ ਮੈਨੂੰ ਬਲੌਕ ਕਰ ਜਾਣਗੇ। ਗੱਡੀ ਦਾ ਵੀ ਥੋੜਾ ਜਿਹਾ ਇੰਟਰੋਡਕਸ਼ਨ ਕਰਾਓ, ਕਿਹੜੀ ਕਿਹੜੀ ਲੱਗੀ ਹੈ ਇੱਥੇ।
ਗੱਡੀਆਂ ਇਹ ਆਟੋਮੈਟਿਕ ਹੀ ਚੱਲਣ ਡਈ ਏ, ਪਤਾ ਨਹੀਂ ਜਾਂ ਤੇ ਕਿਸੇ ਕੋ ਰਹਿ ਗਈ ਆ ਰਿਮੋਟ ਤੋਂ ਹੀ। ਇਦਾਂ ਹੀ ਹੋਇਆ ਕਿ ਇਹ ਕਿਸੇ ਕੋ ਰਹਿ ਗਈ ਆ ਭੁਲੇਖੇ ਨਾਲ,
ਵਾਕਈ ਯਾਰ। ਆਹੋ, ਡਬਲ ਜਿਹੜਾ ਹੁੰਦਾ ਵਾ
ਸਿਗਨਲ ਦੇਣ ਦੀ
ਤੇ ਉਹਨਾਂ ਡਬਲ ਸਿਗਨਲ ਦਈ ਜਾਣ ਡਈ ਖਲੋਤੀ ਉਹ।
ਜਿਹੜਾ। ਆਹੋ ਆਹੋ, ਤਾਂ ਉਧਰ ਵੇ ਜਿਹੜੀ ਜਿਹੜੀਆਂ ਗੱਡੀਆਂ
ਆ ਆ ਜਿਹੜੀਆਂ ਗੱਡੀਆਂ ਨਿਸ਼ਾਨਾ ਪੈਟਰੋਲ ਨਹੀਂ ਆ, ਇਹ ਮੰਨ ਲਾ ਮਾਲ ਚ ਨਿਕਲਣ ਲੱਗੇ ਆ ਨਾ, ਉਹਨਾਂ ਅੰਦਰੋਂ ਸਟਾਰਟ ਕਰ ਦੇਣੀ ਆ ਇਹ।
ਹੂੰ। ਆਹਾ,
ਰਿਮੋਟ ਤੋਂ ਸਟਾਰਟ ਹੋ ਜਾਂਦੀ ਗੱਡੀ ਇਹ, ਸੌ ਲਾ ਲਾ ਤੂੰ।
ਸਹੀ ਯਾਰ, ਸਿੱਖਾਂ ਦਾ ਮੁਕਾਬਲਾ ਗੋਰੇ ਕਰ ਸਕਦੇ, ਇਹਦੇ ਬਾਰੇ ਦੱਸੋ।
ਕਦੇ ਵੀ ਨਹੀਂ।
ਮੇਰੇ ਖਿਆਲ ਚ ਨਹੀਂ ਉਹ ਕਰਦੇ।
ਗੋਰੇ ਤੇ ਆਪ ਇੱਥੇ ਕੱਛੀਆਂ ਪਾ ਕੇ ਫਿਰਨ ਡੇ।
ਹਾਂ
ਆ ਚੱਲਣੀ ਤੇਰੀ।
ਹਾਂ, ਆਹ ਵੇਖਿਆ, ਵੇਖੀ ਵੀਡੀਓ ਚੱਲਦੀ ਵੇਖੀ ਹੁਣ ਇਹ ਗੱਲ ਦੇ ਉੱਤੇ।
ਆਹੋ ਆਹੋ, ਜਮੇਰਾ ਬੀਚ।
ਇੱਥੇ ਬੀਚ ਤੇ ਆਓ ਤੇ ਮਜ਼ੇ ਕਰੋ। ਹਾਂਜੀ, ਡੇਰਾ ਉਹ ਇਹਦੇ ਤੇ ਬੀਚ ਤਿੰਨ ਨੇ।
ਆਹੋ, ਨਹੀਂ ਜਿੱਥੋਂ ਹੁਣ ਆਪਾਂ ਹੋ ਗਏ ਹੈ, ਉਹ ਵੀ ਬੜਾ ਵਧੀਆ ਪਾਰ ਦੁਬਈ ਹੈ ਨਾ।
ਹਾਂ,
ਮਾਮਾ ਨਹੀਂ ਕਹਿੰਦਾ ਹੁੰਦਾ, ਕਹਿੰਦਾ ਜਿਹਨੇ ਪਾਰ ਦੁਬਈ ਨਹੀਂ ਵੇਖਿਆ ਤੇ ਉਹਨੇ ਵੇਖਿਆ ਕੀ।
ਮਾਮਾ ਵੀ ਹੋਣੀ ਘੁੰਮਿਆ ਸੀ ਸਾਡਾ ਮਾਮਾ ਨੂੰ ਹੁਣ ਪਹਿਲੋਂ ਪਹਿਲੋਂ ਵੀ ਆਉਂਦੇ ਰਹੇ ਪਰ ਘੱਟ।
ਲੀੜਾ ਤੇ ਪਾਉਂਦੀਆਂ ਹੀ ਨਹੀਂ ਨਾ, ਪਤਾ ਨਹੀਂ ਇਹਨਾਂ ਨੂੰ ਠੰਡ ਨਹੀਂ ਲੱਗਦੀ ਲੋਕਾਂ ਨੂੰ। ਵਿੱਚ ਹੀ ਆਣ ਡੇ ਸਾਰਾ ਕੁਝ ਹੁਣ।
ਸਾਨੂੰ ਘੱਟੋ ਘੱਟ ਸਾਨੂੰ ਦਸ ਮਿੰਟ ਹੋ ਗਏ ਹੋਣੇ ਆ।
ਨਾ।
ਪਾਰਕਿੰਗ ਨਹੀਂ ਲੱਭਣ ਦੀ।
ਇਹ ਲੱਭ ਗਈ ਠੀਕ ਹੈ, ਨਹੀਂ ਤੇ ਫਿਰ
ਏਦਾਂ ਹੀ ਘੁੰਮੀ ਜਾਈਏ।
ਹੂੰ ਇਦਾਂ ਹੀ ਫਿਰਨਾ ਪੈਂਦਾ। ਸਾਬਾ ਵੀ ਬੜਾ ਅੱਕਿਆ ਸੀ।
ਹਾਂ, ਉਹ ਕਿਧਰੇ ਨਾਲ ਜਦੋਂ
ਕਿਤੇ ਨਹੀਂ ਉਹ ਨਾਲ ਫਿਰ ਤੈਨੂੰ ਪਤਾ ਬੀਅਰ ਹੈਗੀ, ਉਹ ਕਹਿੰਦਾ ਸੀ ਸੁੱਟੀ ਜਾਓ ਤੇ ਆਹ ਇਦਾਂ ਹੀ ਨਾਲ ਗੱਲ ਅਸੀਂ ਪਤਾ ਕੀ ਕੀਤਾ ਸੀ, ਸਾਡਾ ਗਲਾਸ ਭੁੱਲ ਗਏ ਅਸੀਂ ਤੇ ਸਾਡੇ ਕੋਲ ਸੀ ਪਾਣੀ ਵਾਲੀਆਂ ਬੋਤਲਾਂ, ਉਹ ਢੱਕਣ ਵਾਲਾ ਮਾਰ ਢੱਕ ਵੜ ਸੈਂਟਰ 'ਚ ਵੜਤੀ।
ਅੱਛਾ, ਏਦਾਂ ਹੀ। ਹੂੰ ਹੂੰ ਆਹੋ, ਸੈਂਟਰ ਵੱਡੀ ਕਿਹਦੇ ਨਾਲ?
ਉਹ ਹੈਗੀ ਸੀ ਵਾਰੀ ਜੀ ਪਈ ਗੱਡੀ ਸਾਬੇ ਵਾਲੀ 'ਚ, ਛੋਟਾ ਬਲੇਡ ਨਹੀਂ ਹੁੰਦਾ ਆਹ ਉਹਦੇ ਵੱਡੇ ਗਲਾਸ ਬਣ ਗਏ ਦੋ, ਥੱਲੇ ਵਾਲਾ ਉਹ ਇੱਕ ਢੱਕਣ ਵਾਲਾ।
ਗੱਡੀ। ਅੱਛਾ ਅੱਛਾ, ਪਿਛਲੇ ਪੈਸੇ ਹੁੰਦੇ ਉਹਦੇ ਸਵਾਲ ਆ। ਅੱਛਾ,
ਕੇਤ ਨੇ ਵੇਖੇ ਸਾਡੇ ਮੂੰਹ ਵੱਲ ਵੀ ਕਰਦੇ ਕੀ ਏ ਤਿੰਨੇ ਜਾਣੇ, ਜਸ਼ਨ ਵੀ ਨਾਲ ਆਹ।
ਤੁਹਾਡਾ ਭਲਾ ਅੱਛਾ, ਜਸ਼ਨ ਹੀ ਫੁੱਲ।
ਤੇ ਉਹ ਉਹ ਤੇ ਡਾਕੀ ਜਾਂਦੇ ਆ, ਉਹ ਇੱਕੋ ਹੀ ਪੈਂਦੀ ਸੀ ਤੇ ਸਾਬੇ ਦੇ ਗਲਾਸ ਦੀ ਇੱਕੋ ਪੈਂਦੀ, ਇੱਕ ਮੇਰੇ 'ਚ ਪੈਂਦੀ।
ਹੂੰ
ਜਸ਼ਨ ਨੂੰ ਅਸੀਂ ਕਹਿੰਦੇ ਤੂੰ ਮੂੰਹ ਨਾ ਪੀ ਲਾ ਹੁਣ, ਬਸ ਢੱਕਣ ਖੋਲ ਕੇ। ਪਰ ਮਜ਼ਾ ਬੜਾ ਆਇਆ ਸੀ ਮੁੰਡਿਆਂ ਮੁੰਡਿਆਂ ਨਾਲ ਉਦੋਂ।
ਹੂੰ
ਹੁਣ ਚਲੋ ਸਾਡੇ ਨਾਲ ਇਹ ਨਾ, ਇਹਨਾਂ ਨੂੰ ਇੰਨਾ ਫਿਰਨਾ ਨਹੀਂ, ਮਤਲਬ ਫਿਰ ਨਹੀਂ ਸਕਦੇ ਸਾਡੇ ਨਾਲ ਇੰਨਾ, ਜਾਂ ਤੇ ਇਹਨਾਂ ਨੂੰ ਵੀ ਕੋਈ ਖਵਾਇਆ ਖੁਆ ਹੋਵੇ।
ਹਾਂ,
ਹਾਂ, ਗੁੱਡ।
ਨਾ ਕੋਈ ਨਿਕਲਦਾ ਵਾ ਨਾ ਕੋਈ ਖਾਲੀ ਆਉਂਦੀ। ਪਾਰਕਿੰਗ ਕਰੀਏ ਕੀ ਯਾਰ?
ਤੇ ਕਿਆ ਅਸੀਂ ਜਦੋਂ ਗਲੀਆਂ ਜਾਣ ਡੀਆਂ ਸੀ ਨਾ, ਵੈਸੇ ਅਸੀਂ ਗਲਤ ਆ ਗਏ ਥੋੜ੍ਹਾ ਜਿਹਾ।
ਨਹੀਂ ਨਹੀਂ, ਸਾਡੀ ਪਾਰਕਿੰਗ ਇਹ ਉਹ ਦੂਜੀ, ਉਹ ਦੂਜੀ ਸੋ ਇੱਥੇ ਆਪਣੀ ਜਿਹੜੀ ਨਾਰਮਲ ਹੈ, ਤਾਂ ਤੇ ਲੱਭਣ ਨਹੀਂ ਡਈ।
ਨਹੀਂ, ਅਰਬੀਆਂ ਨੇ ਵੀ ਗੱਡੀਆਂ ਇੱਥੇ ਖੜੀਆਂ ਕੀਤੀਆਂ।
ਆ ਵੀ ਚੱਲਿਆ ਕਿ ਨਹੀਂ ਚੱਲਿਆ?
ਚੱਲ ਜਾਓ ਭਰਾਵਾ, ਜੇ ਘੁੰਮ ਲਿਆ ਤੇ।
ਉਹਨੇ ਵੀ ਹਰਨ ਮਾਰ ਕੇ ਵੇਖਿਆ, ਉਹਦੀ ਚਾਬੀ ਨਹੀਂ ਲੱਭੀ ਲੱਗਦੀ।
ਉਹ ਕਈ ਗੱਡੀਆਂ ਇਦਾਂ ਹੀ ਭਰਾ ਬੰਦ ਬੜੀਆਂ ਹੁੰਦੀਆਂ ਲੋਕ,
ਹੂੰ
ਰਿਮੋਟ ਜਿਹਾ ਵਿੱਚੇ ਪਿਆ ਰਹਿਣ ਦਿੰਦੇ ਆ ਭੁਲੇਖੇ ਨਾਲ। ਗੱਡੀ ਆਪਣੀ ਵੀ ਰਿਮੋਟ ਤੇ ਆ, ਇਹ ਵੀ ਆਟੋਮੈਟਿਕ ਲੌਕ ਹੋ ਜਾਂਦੀ ਆ ਤੇ ਖੱਜਲ ਬੜਾ ਕਰਦੀ ਹੁੰਦੀ ਆ, ਤੇ ਧਿਆਨ ਨਾਲ।
ਠੀਕ ਹੈ।
ਹਾਂ
ਆਹੋ।
ਯਾਰ, ਗਰਮੀ ਲੱਗਣ ਦਾ ਵੀ ਜਾਂ ਤੇ ਏਸੀ ਛੱਡਦੇ ਜਾਂ ਸ਼ੀਸ਼ੇ ਠਾਂ ਕਰਦੇ।
ਹਾਂ, ਕਰ ਲਾ ਥੋੜਾ, ਕਰ ਲਾ।
ਇਹ ਤਾਂ ਕਰ ਲਈ। ਨਹੀਂ ਆਣ ਕੇ ਜ਼ੋਰ ਬੜਾ ਲੱਗਦਾ ਤਾਂ ਨਹੀਂ।
ਮੈਂ ਕਿਹਾ ਇਸ ਪਾਸੇ ਨੂੰ ਕਰੀਏ,
ਹੂੰ
ਪਰ ਇਧਰੋਂ ਆਉਣ ਵਾਲੀ ਆ।
ਚੱਲ।
ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਕਰਦੇ ਹਾਂ ਖਤਮ, ਕਿਉਂਕਿ ਵੀਡੀਓ ਸਾਡੀ ਬਹੁਤ ਲੰਮੀ ਹੋ ਗਈ ਆ ਬਾਈਆਂ ਮਿੰਟਾਂ ਦੀ। ਤੇ ਨੈਕਸਟ ਵਲੋਗ ਜਿਹੜਾ ਜਿਹੜਾ ਸਾਡਾ ਆਊਗਾ, ਬੁਰਜ ਖਲੀਫਾ ਦੇ ਉੱਪਰ ਆਊਗਾ ਤੇ ਨਾਲ ਦੁਬਈ ਮਾਲ ਦੇ ਅੰਦਰ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਉਹ ਵੀਡੀਓ ਵੇਖਣ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਅਸੀਂ ਨੈਕਸਟ ਵੀਡੀਓ ਪਾਈਏ ਤੇ ਤੁਹਾਨੂੰ ਨੋਟੀਫਿਕੇਸ਼ਨ ਉਹਦਾ ਆ ਜਾਏ ਤੁਹਾਡੇ ਮੋਬਾਈਲ ਦੇ ਉੱਪਰ। ਤੇ ਠੀਕ ਆ, ਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਕਰਦੇ ਹਾਂ ਖਤਮ। ਤੇ ਬਾਕੀ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।